ਪੰਜ ਮੈਂਬਰੀ ਕਮੇਟੀ ਦੇ ਆਗੂ ਲੰਘੇ ਦਿਨੀ ਜੱਲੂਪੁਰ ਖੇੜਾ ਪਹੁੰਚਦੇ ਨੇ, ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਦੇ ਘਰ ਇੱਕ ਮੀਟਿੰਗ ਕੀਤੀ ਜਾਂਦੀ ਹੈ। ਖਡੂਰ ਸਾਹਿਬ ਤੋਂ MP ਭਾਈ ਅੰਮ੍ਰਿਤਪਾਲ ਸਿੰਘ ਦੇ ਗ੍ਰਹਿ ਵਿੱਚ ਇਹ ਮੀਟਿੰਗ ਹੋਈ ਹੈ ਔਰ ਉੱਥੇ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰਕ ਜੀ ਮੌਜੂਦ ਰਹੇ, ਉੱਥੇ ਹੀ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਵੀ ਰਹੇ। ਦਰਅਸਲ ਇੱਥੇ ਹੁਣ ਸਵਾਲ ਇਹ ਖੜਦਾ ਪਿਆ ਕਿ ਕੀ ਇੱਕ ਗੱਠਜੋੜ ਹੋਣ ਜਾ ਰਿਹਾ ਹੈ, ਕਿ ਪੰਥਕ ਜਮਾਤਾਂ ਇਕੱਠੀਆਂ ਹੋਣ ਜਾ ਰਹੀਆਂ ਨੇ, ਕਿ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਜਿਹੜਾ ਉਹ ਪੰਜ ਮੈਂਬਰੀ ਕਮੇਟੀ ਦੇ ਨਾਲ ਰਲ ਕੇ ਕੰਮ ਕਰਨ ਜਾ ਰਿਹਾ ਹੈ। ਹਾਲਾਂਕਿ ਪੰਜ ਮੈਂਬਰੀ ਕਮੇਟੀ ਦੇ ਆਗੂਆਂ ਦਾ ਇਹ ਕਹਿਣਾ ਹੈ ਕਿ ਇਹ ਮੀਟਿੰਗ ਸੁਖਾਲੇ ਢੰਗਾਂ ਨਾਲ ਹੋਈ ਹੈ ਔਰ ਇਹਦੇ ਨਤੀਜੇ ਵੀ ਸੁਖਾਲੇ ਨਿਕਲਣਗੇ, ਪਰ ਸਵਾਲ ਇਹ ਹੈ ਕਿ ਹੁਣ ਇਹ ਸੁਖਾਲੇ ਨਤੀਜੇ ਕਿਸ ਤਰ੍ਹਾਂ ਦੇ ਦੇਖਣ ਨੂੰ ਮਿਲ ਸਕਦੇ ਆ? ਅਸਲ ਦੇ ਵਿੱਚ ਕੀ ਗੱਠਜੋੜ ਹੋਣ ਜਾ ਰਿਹਾ ਹੈ, ਕੀ ਰਲੇਵਾਂ ਹੋਣ ਜਾ ਰਿਹਾ ਹੈ, ਕੀ ਆਉਂਦੇ ਸਮੇਂ ਵਿੱਚ ਇੱਕ ਸਿਆਸੀ ਜਮਾਤ ਖੜੀ ਹੋਣ ਜਾ ਰਹੀ ਹੈ ਜਿਹੜੀ ਰਲ ਕੇ ਅੱਗੇ ਆਪਣੀਆਂ ਗਤੀਵਿਧੀਆਂ ਕਰੇਗੀ? ਸਵਾਲ ਇਹ ਖੜਾ ਹੋ ਰਿਹਾ ਹੈ ਕਿ ਕੀ ਪੰਜ ਮੈਂਬਰੀ ਕਮੇਟੀ ਹੁਣ ਆਪਣਾ ਸਿਆਸੀ ਰੂਪ ਅਖਤਿਆਰ ਕਰਨ ਲੱਗੀ ਹੈ ਜਾਂ ਜਿਹੜੀਆਂ ਭਰਤੀਆਂ ਚੱਲਦੀਆਂ ਪਈਆਂ ਨੇ ਉਹ ਹੁਣ ਅਲਟੀਮੇਟਲੀ ਇੱਕ ਪੋਲੀਟੀਕਲ ਫੇਜ਼ ਦੇ ਵਿੱਚ ਕਦਮ ਧਰਨ ਲੱਗੀ ਹੈ। ਇਸ ਸਾਰੇ ਕਾਸੇ ਦਾ ਜਵਾਬ ਜਿਹੜਾ ਉਹ ਸ਼ਾਇਦ ਇਸ ਮੀਟਿੰਗ ਦੇ ਵਿੱਚੋਂ ਕੱਢਿਆ ਜਾ ਸਕਦਾ ਹੈ ਜਾਂ ਸਮਝਿਆ ਜਾ ਸਕਦਾ ਹੈ। ਆਉਂਦੇ ਸਮੇਂ ਦੇ ਵਿੱਚ ਹੋ ਸਕਦਾ ਹੈ ਕਿ ਵੱਡੇ ਫੈਸਲੇ ਵੀ ਸੁਣਨ ਨੂੰ ਮਿਲਣ, ਪਰ ਪੋਲੀਟੀਕਲ ਫੇਜ਼ ਦੇ ਵਿੱਚ ਸ਼ਾਇਦ ਇਹ ਪਹਿਲਾ ਪੈਰ ਪੰਜ ਮੈਂਬਰੀ ਕਮੇਟੀ ਦਾ ਸਮਝਿਆ ਜਾ ਸਕਦਾ। ਇਸ ਮੀਟਿੰਗ ਤੋਂ ਬਾਅਦ ਕੁਝ ਬਿਆਨ ਸਾਹਮਣੇ ਆਏ ਨੇ। ਪੰਜ ਮੈਂਬਰੀ ਕਮੇਟੀ ਨੇ ਇਹ ਮੀਟਿੰਗ ਕਿਉਂ ਕੀਤੀ ਹੈ, ਇਸ ਮੀਟਿੰਗ ਦਾ ਕੀ ਸਿੱਟਾ ਕੱਢਿਆ ਜਾ ਸਕਦਾ ਆ, ਆਓ ਉਹਨਾਂ ਦੇ ਮੂੰਹੋਂ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਗਠਿਤ ਜੋ ਪੰਜ ਮੈਂਬਰੀ ਕਮੇਟੀ ਹੈ, ਸੋ ਹੁਕਮਨਾਮੇ ਦੀ ਲਾਅ ਦੇ ਵਿੱਚ ਜਿਹੜਾ ਸਾਨੂੰ ਪੰਥਕ ਏਕਤਾ ਦਾ ਵੀ ਹੁਕਮ ਹੋਇਆ ਹੁਕਮਨਾਮੇ ਦੇ ਵਿੱਚ, ਸੋ ਉਸ ਆਸ਼ੇ ਨੂੰ ਮੁੱਖ ਰੱਖ ਕੇ ਅੱਜ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਗ੍ਰਹਿ ਵਿਖੇ ਬਾਪੂ ਜੀ ਤਰਸੇਮ ਸਿੰਘ ਹੋਣਾ ਤੇ ਉਹਨਾਂ ਦੀ ਜਿਹੜੀ ਸਮੁੱਚੀ ਟੀਮ ਹੈ ਉਹਦੇ ਨਾਲ ਲੰਬੀਆਂ ਵਿਚਾਰ ਚਰਚਾਵਾਂ ਅਸੀਂ ਪੰਜ ਮੈਂਬਰਾਂ ਨੇ ਕੀਤੀਆਂ ਨੇ ਔਰ ਬੜੇ ਸੁਖਾਵੇਂ ਮਾਹੌਲ ਵਿੱਚ ਅੱਜ ਦੀਆਂ ਪੰਥਕ ਵਿਚਾਰਾਂ ਖੁੱਲ੍ਹ ਕੇ ਹੋਈਆਂ, ਜਿਹਦੇ ਵਿੱਚ ਅਸੀਂ ਦ੍ਰਿੜਤਾ ਦੇ ਨਾਲ ਇਸ ਏਜੰਡੇ ਤੇ ਪਹੁੰਚੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਮੁੱਚੀਆਂ ਪੰਥਕ ਧਿਰਾਂ ਜਿਹੜੀਆਂ ਪੰਥ ਲਈ ਸੰਘਰਸ਼ ਕਰ ਰਹੀਆਂ ਨੇ ਔਰ ਜਿਹੜੀਆਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਿਧਾਂਤ ਨੂੰ ਸਮਰਪਿਤ ਨੇ, ਉਹਨਾਂ ਨੂੰ ਇੱਕ ਪਲੇਟਫਾਰਮ ਤੇ ਲਿਆ ਕੇ ਪੰਥਕ ਏਕਤਾ ਵੱਲ ਸੁਹਿਰਦ ਜਿਹੜੇ ਯਤਨ ਆ ਉਹਦੇ ਉਪਰਾਲੇ ਕੀਤੇ ਜਾਣਗੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੌਮ ਨੂੰ ਇੱਕ ਪੰਥ ਪ੍ਰਸਤ ਲੀਡਰਸ਼ਿਪ ਜਿਹੜੀ ਹੈ ਉਹ ਇੱਕ ਪਲੇਟਫਾਰਮ ਤੇ ਇਕੱਠੀ ਕੀਤੀ ਜਾ ਸਕੇ ਤੇ ਪੰਥਕ ਮਸਲਿਆਂ ਦੇ ਹੱਲ ਕੀਤੇ ਜਾ ਸਕਣ। ਸੋ ਇਹਦੇ ਲਈ ਦੂਸਰੀ ਜੋ ਸਾਡਾ ਸੀਗਾ ਕਿ ਜਿਹੜਾ ਇਸ ਇਲਾਕੇ ਦੇ ਵਿੱਚੋਂ ਭਾਈ ਅੰਮ੍ਰਿਤਪਾਲ ਸਿੰਘ ਨੇ ਲੋਕਾਂ ਦੇ ਜੋ ਇਮੋਸ਼ਨਸ ਦੀ ਤਰਜਮਾਨੀ ਦੇ ਆਧਾਰ ਤੇ ਕਹਿ ਲਓ ਕਿ ਲੱਖਾਂ ਵੋਟਾਂ ਲੈ ਕੇ ਮੈਂਬਰ ਪਾਰਲੀਮੈਂਟ ਇਸ ਹਲਕੇ ਤੋਂ ਬਣੇ, ਪੰਥਕ ਹੱਕਾਂ ਦੀ ਗੱਲ ਕਰਦੇ ਸੀ, ਕੌਮ ਦੀ ਨੌਜਵਾਨੀ ਦੀ ਗੱਲ ਕਰਦੇ ਸੀ ਔਰ ਉਹਨਾਂ ਤੇ NSA ਵਰਗੀਆਂ ਧਾਰਾਵਾਂ ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸਾਥੀਆਂ ਸਮੇਤ ਸੁੱਟਿਆ ਗਿਆ। ਸੋ ਜਿੱਥੇ 5 ਮੈਂਬਰੀ ਕਮੇਟੀ ਇਹ ਵੀ ਮਹਿਸੂਸ ਕਰਦੀ ਹੈ, ਅਪੀਲ ਕਰਦੀ ਹੈ ਕਿ ਜਮਹੂਰੀਅਤ ਦੇ ਰਾਖਿਆਂ ਨੂੰ ਇਸ ਤਰੀਕੇ ਦੇ ਨਾਲ ਧਾਰਾਵਾਂ ਲਗਾ ਕੇ ਸਲਾਖਾਂ ਪਿੱਛੇ ਬੰਦ ਕਰਨਾ ਮੇਰੇ ਖਿਆਲ ਲੋਕਾਂ ਦੀਆਂ ਭਾਵਨਾਵਾਂ ਦੇ ਅਗੇਂਸਟ ਹੈ। ਡੈਮੋਕ੍ਰੇਸੀ ਦੀ ਜੇ ਅਸੀਂ ਮੂਲ ਭਾਵਨਾ ਨੂੰ ਸੁਰਜੀਤ ਰੱਖਣਾ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਜਲਦ ਤੋਂ ਜਲਦ ਰਿਹਾ ਕੀਤਾ ਜਾਵੇ, ਤਾਂ ਕਿ ਉਹ ਜਿਹੜੇ ਲੋਕਾਂ ਦੀਆਂ ਵੋਟਾਂ ਨਾਲ ਮੈਂਬਰ ਪਾਰਲੀਮੈਂਟ ਚੁਣੇ ਗਏ ਨੇ, ਲੋਕਾਂ ਦੀ ਤਰਜਮਾਨੀ ਕਰ ਸਕਣ, ਮੈਂਬਰ ਪਾਰਲੀਮੈਂਟ ਵਿੱਚ ਜਾ ਕੇ ਪੰਜਾਬ ਦੀ ਪੰਥ ਦੀ ਕੋਈ ਗੱਲ ਕਰ ਸਕਣ।
ਹਾਂਜੀ, ਜੱਲੂਪੁਰ ਪਹੁੰਚੇ ਹੋ, ਇਸੇ ਤਰ੍ਹਾਂ ਰੁਝਾਨ ਚੱਲਦਾ ਰਹੂਗਾ? ਸਮੂਹਕ ਜਥੇਬੰਦੀਆਂ ਲਾ ਲਓ ਜਾਂ ਅਕਾਲੀ ਦਲਾਂ ਨੂੰ ਮਿਲਣ ਵਾਸਤੇ ਜੋ ਪੰਜ ਮੈਂਬਰੀ ਕਮੇਟੀ ਵੱਲੋਂ?
ਦੇਖੋ, 5 ਮੈਂਬਰੀ ਕਮੇਟੀ ਹੁਕਮਨਾਮੇ ਦੀ ਲਾਅ ਦੇ ਵਿੱਚ ਜਿਹੜੀ ਪੰਥਕ ਏਕਤਾ ਦਾ ਸਾਨੂੰ ਹੁਕਮ ਹੋਇਆ, ਜਿੱਥੇ ਸ੍ਰੀ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਪੁਰਜ਼ੋਰ ਯਤਨ ਆਰੰਭੇ ਗਏ ਹੈ, ਉਹਨੂੰ ਭਰਪੂਰ ਹੁੰਗਾਰਾ ਵੀ ਮਿਲ ਰਿਹਾ। ਉੱਥੇ ਅਸੀਂ ਸਮੁੱਚੀਆਂ ਪੰਥਕ ਧਿਰਾਂ, ਤਾਂ ਕਿ ਪੰਥ ਪ੍ਰਸਤ ਲੀਡਰਸ਼ਿਪ ਜਿਹੜੀ ਹੈ ਇੱਕ ਪਲੇਟਫਾਰਮ ਤੇ ਇਕੱਠੀ ਹੋ ਸਕੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਸਮੁੱਚੀਆਂ ਧਿਰਾਂ ਦੇ ਨਾਲ ਤਾਲਮੇਲ ਕਰਨ ਲਈ ਸੁਹਿਰਦ ਯਤਨ ਕਰਦੇ ਰਵਾਂਗੇ।
ਅੱਜ ਇੱਥੇ ਅੰਮ੍ਰਿਤਪਾਲ ਸਿੰਘ ਜੀ ਦੇ ਆਪਣੇ ਗ੍ਰਹਿ ਵਿਖੇ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਕਿ 5 ਮੈਂਬਰੀ ਕਮੇਟੀ ਬਣੀ ਸੀ ਅਕਾਲੀ ਦਲ ਨੂੰ ਦੁਬਾਰਾ ਸੁਰਜਿਤ ਕਰਨ ਵਾਸਤੇ, ਉਹ ਅੱਜ ਸਾਡੇ ਨਾਲ ਗੱਲਬਾਤ ਕਰਨ ਆਏ ਸੀ ਤੇ ਬਹੁਤ ਵਧੀਆ ਮਤਲਬ ਹੁੰਗਾਰਾ ਮਿਲਿਆ ਇਹ ਗੱਲਾਂ ਬਾਤਾਂ ਤੇ ਆਸ ਕਰਦੇ ਹਾਂ ਕਿ ਅੱਗੇ ਨੂੰ ਅੱਗੇ ਇਕੱਠੇ ਹੋ ਕੇ ਤੇ ਮਹਾਰਾਜ ਚਾਹੁਣਗੇ ਤਾਂ ਇਕੱਠੇ ਹੋ ਕੇ ਕੌਮ ਦੀ ਚੜ੍ਹਦੀ ਕਲਾ ਲਈ ਕੰਮ ਕਰਾਂਗੇ।
ਅੱਜ ਅਕਾਲ ਤਖਤ ਸਾਹਿਬ ਤੋਂ ਬਣਾਈ ਗਈ 5 ਮੈਂਬਰੀ ਭਰਤੀ ਕਮੇਟੀ ਸਾਡੇ ਗ੍ਰਹਿ ਵਿਖੇ ਪੁੱਜੀ ਤੇ ਉਹਨਾਂ ਨੇ ਪੰਥਕ ਏਕਤਾ ਦੀ ਅਪੀਲ ਕੀਤੀ ਤੇ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ, ਜੀ ਆਇਆਂ ਆਖਦੇ ਹਾਂ ਕਿ ਇਹ ਅੱਜ ਜੋ ਸਾਡੇ ਪੰਥਕ ਸੰਕਟ ਬਹੁਤ ਵੱਡਾ ਵਾ ਤੇ ਉਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਹੰਭਲਾ ਮਾਰਨਾ ਚਾਹੀਦਾ ਤੇ ਜੋ ਸਾਡੀ ਸਾਰੀ ਕੌਮ ਇੱਕ ਪਲੇਟਫਾਰਮ ਤੇ ਇਕੱਠੀ ਹੋਵੇ ਤੇ ਅਸੀਂ ਸਾਰੇ ਜਣੇ ਰਲ ਮਿਲ ਕੇ ਜੋ ਸਾਡੇ ਤੇ ਬਹੁਤ ਵੱਡੇ ਸੰਕਟ ਮਸਲੇ ਮੰਡਰਾ ਰਹੇ ਆ ਤੇ ਉਹਨਾਂ ਤੋਂ ਤਾਂ ਹੀ ਨਿਜਾਤ ਪਾਈ ਜਾ ਸਕਦੀ ਕਿ ਜੇ ਸਾਰੀਆਂ ਧਿਰਾਂ, ਸਿਰਦ ਧਿਰਾਂ ਜਿਹੜੀਆਂ ਕਿ ਅਕਾਲ ਤਖਤ ਨੂੰ ਸਮਰਪਿਤ ਧਿਰਾਂ ਜਿਹੜੀਆਂ ਸਾਰੀਆਂ ਇਕੱਠੀਆਂ ਹੋਣ ਤੇ ਕੌਮ ਦੀ ਚੜ੍ਹਦੀ ਕਲਾ ਲਈ ਕੰਮ ਕਰਨ।
ਬਾਪੂ ਜੀ, ਕੀ ਲੱਗਦਾ 2027 ਤੱਕ ਅਕਾਲੀ ਦਲ ਦੇ ਰਲੇਵਿਆਂ ਦੀ ਆਸ ਰੱਖ ਸਕਦੇ ਆ, ਕੌਮ ਦੀ ਇਕਜੁੱਟਤਾ ਦੀ ਆਸ ਰੱਖ ਸਕਦੇ ਆ, ਪੰਥਕ ਏਕਤਾ ਦੀ ਖਾਸ ਕਰਕੇ?
ਇਹ ਮੇਰੇ ਖਿਆਲ ਹੈ ਕਿ 2027 ਅਜੇ ਬਹੁਤ ਦੂਰ ਆ। ਸਾਨੂੰ 2027 ਜਾਂ ਸੱਤਾ ਵਾਸਤੇ ਨਹੀਂ, ਸਾਨੂੰ ਕੌਮ ਦੀ ਜਿਹੜੀ ਆ ਲੀਡਰਸ਼ਿਪ ਵਾਸਤੇ, ਚੰਗੀ ਜੋ ਸਿਆਸਤ ਵਾਸਤੇ ਸਾਰਿਆਂ ਨੂੰ ਰਲ ਮਿਲ ਕੇ ਜਿਹੜਾ ਸਾਨੂੰ ਕੰਮ ਕਰਨਾ ਚਾਹੀਦਾ, ਕਿਉਂਕਿ ਸਾਡੀਆਂ ਜੋ ਹੁਣ ਲੁਧਿਆਣਾ ਇਲੈਕਸ਼ਨ ਹੋਈ, ਜੋ ਪੰਥਕ ਧਿਰਾਂ ਦਾ ਇੱਕਦਮ ਹਾਸ਼ੀਏ ਤੇ ਚਲੇ ਜਾਣਾ ਬੜਾ ਚਿੰਤਾਜਨਕ ਆ।
ਚੜ੍ਹਦੀ ਕਲਾ ਵਾਸਤੇ
ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਨੂੰ ਆਪਣੇ ਆਪਣੇ ਅੰਦਰ ਝਾਤੀ ਮਾਰ ਕੇ ਆਉਣ ਵਾਲੇ ਸਮੇਂ ਲਈ ਕੋਈ ਲੰਮੀ ਜੋ ਪਲਾਨਿੰਗ, ਕੋਈ ਸਿਰਤਾ ਨਾਲ ਅਸੀਂ ਸਾਰੇ ਜਣੇ ਰਲ ਮਿਲ ਕੇ ਇਹਦਾ ਸਾਰੀਆਂ ਪੰਥਕ ਧਿਰਾਂ ਨੂੰ, ਹੋਰਨਾਂ ਨੂੰ ਵੀ ਆਵਾਜ਼ ਮਾਰੀਏ ਕਿ ਅਸੀਂ ਸਾਰੇ ਜਣੇ ਰਲ ਮਿਲ ਕੇ ਇਹ ਜੋ ਸਾਡਾ ਪੰਥਕ ਬੜੀ ਘੁੰਮਣ ਘੇਰੀ 'ਚ ਫਸਿਆ ਹੋਇਆ, ਉਹਨੂੰ ਕਿਸ ਤਰ੍ਹਾਂ ਬਾਹਰ ਕੱਢਿਆ ਜਾ ਸਕਦਾ।
ਆਸ ਰੱਖਦੇ ਹਾਂ ਕਿ ਸਾਰੇ ਅਕਾਲੀ ਦਲ ਇੱਕ ਪਲੇਟਫਾਰਮ ਤੇ ਇਕੱਠੇ ਹੋ ਸਕਦੇ ਆ, ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਪੰਥਕ ਏਕਤਾ ਦੀ ਗੱਲ ਕਰਦੇ ਹੋ?
ਇਹ ਠੀਕ ਹੈ ਕਿ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਇਕੱਠੇ ਹੋਣ, ਬਾਕੀ ਉਹ ਗੁਰੂ ਹੀ ਜਾਣਦਾ ਜੀ। ਬਾਕੀ ਅਸੀਂ ਕੋਸ਼ਿਸ਼ ਕਰਾਂਗੇ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ, ਸਾਰੇ ਇਕੱਠੇ ਹੋ ਕੇ ਅਸੀਂ ਸੰਘਰਸ਼ ਕਰੀਏ।
ਪੰਜ ਮੈਂਬਰੀ ਕਮੇਟੀ ਦੇ ਆਗੂ ਲੰਘੇ ਦਿਨੀ ਜੱਲੂਪੁਰ ਖੇੜਾ ਪਹੁੰਚਦੇ ਨੇ, ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਦੇ ਘਰ ਇੱਕ ਮੀਟਿੰਗ ਕੀਤੀ ਜਾਂਦੀ ਹੈ। ਖਡੂਰ ਸਾਹਿਬ ਤੋਂ MP ਭਾਈ ਅੰਮ੍ਰਿਤਪਾਲ ਸਿੰਘ ਦੇ ਗ੍ਰਹਿ ਵਿੱਚ ਇਹ ਮੀਟਿੰਗ ਹੋਈ ਹੈ ਔਰ ਉੱਥੇ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰਕ ਜੀ ਮੌਜੂਦ ਰਹੇ, ਉੱਥੇ ਹੀ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਵੀ ਰਹੇ। ਦਰਅਸਲ ਇੱਥੇ ਹੁਣ ਸਵਾਲ ਇਹ ਖੜਦਾ ਪਿਆ ਕਿ ਕੀ ਇੱਕ ਗੱਠਜੋੜ ਹੋਣ ਜਾ ਰਿਹਾ ਹੈ, ਕਿ ਪੰਥਕ ਜਮਾਤਾਂ ਇਕੱਠੀਆਂ ਹੋਣ ਜਾ ਰਹੀਆਂ ਨੇ, ਕਿ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਜਿਹੜਾ ਉਹ ਪੰਜ ਮੈਂਬਰੀ ਕਮੇਟੀ ਦੇ ਨਾਲ ਰਲ ਕੇ ਕੰਮ ਕਰਨ ਜਾ ਰਿਹਾ ਹੈ। ਹਾਲਾਂਕਿ ਪੰਜ ਮੈਂਬਰੀ ਕਮੇਟੀ ਦੇ ਆਗੂਆਂ ਦਾ ਇਹ ਕਹਿਣਾ ਹੈ ਕਿ ਇਹ ਮੀਟਿੰਗ ਸੁਖਾਲੇ ਢੰਗਾਂ ਨਾਲ ਹੋਈ ਹੈ ਔਰ ਇਹਦੇ ਨਤੀਜੇ ਵੀ ਸੁਖਾਲੇ ਨਿਕਲਣਗੇ, ਪਰ ਸਵਾਲ ਇਹ ਹੈ ਕਿ ਹੁਣ ਇਹ ਸੁਖਾਲੇ ਨਤੀਜੇ ਕਿਸ ਤਰ੍ਹਾਂ ਦੇ ਦੇਖਣ ਨੂੰ ਮਿਲ ਸਕਦੇ ਆ? ਅਸਲ ਦੇ ਵਿੱਚ ਕੀ ਗੱਠਜੋੜ ਹੋਣ ਜਾ ਰਿਹਾ ਹੈ, ਕੀ ਰਲੇਵਾਂ ਹੋਣ ਜਾ ਰਿਹਾ ਹੈ, ਕੀ ਆਉਂਦੇ ਸਮੇਂ ਵਿੱਚ ਇੱਕ ਸਿਆਸੀ ਜਮਾਤ ਖੜੀ ਹੋਣ ਜਾ ਰਹੀ ਹੈ ਜਿਹੜੀ ਰਲ ਕੇ ਅੱਗੇ ਆਪਣੀਆਂ ਗਤੀਵਿਧੀਆਂ ਕਰੇਗੀ? ਸਵਾਲ ਇਹ ਖੜਾ ਹੋ ਰਿਹਾ ਹੈ ਕਿ ਕੀ ਪੰਜ ਮੈਂਬਰੀ ਕਮੇਟੀ ਹੁਣ ਆਪਣਾ ਸਿਆਸੀ ਰੂਪ ਅਖਤਿਆਰ ਕਰਨ ਲੱਗੀ ਹੈ ਜਾਂ ਜਿਹੜੀਆਂ ਭਰਤੀਆਂ ਚੱਲਦੀਆਂ ਪਈਆਂ ਨੇ ਉਹ ਹੁਣ ਅਲਟੀਮੇਟਲੀ ਇੱਕ ਪੋਲੀਟੀਕਲ ਫੇਜ਼ ਦੇ ਵਿੱਚ ਕਦਮ ਧਰਨ ਲੱਗੀ ਹੈ? ਇਸ ਸਾਰੇ ਕਾਸੇ ਦਾ ਜਵਾਬ ਜਿਹੜਾ ਉਹ ਸ਼ਾਇਦ ਇਸ ਮੀਟਿੰਗ ਦੇ ਵਿੱਚੋਂ ਕੱਢਿਆ ਜਾ ਸਕਦਾ ਹੈ ਜਾਂ ਸਮਝਿਆ ਜਾ ਸਕਦਾ ਹੈ। ਆਉਂਦੇ ਸਮੇਂ ਦੇ ਵਿੱਚ ਹੋ ਸਕਦਾ ਹੈ ਕਿ ਵੱਡੇ ਫੈਸਲੇ ਵੀ ਸੁਣਨ ਨੂੰ ਮਿਲਣ, ਪਰ ਪੋਲੀਟੀਕਲ ਫੇਜ਼ ਦੇ ਵਿੱਚ ਸ਼ਾਇਦ ਇਹ ਪਹਿਲਾ ਪੈਰ ਪੰਜ ਮੈਂਬਰੀ ਕਮੇਟੀ ਦਾ ਸਮਝਿਆ ਜਾ ਸਕਦਾ। ਇਸ ਮੀਟਿੰਗ ਤੋਂ ਬਾਅਦ ਕੁਝ ਬਿਆਨ ਸਾਹਮਣੇ ਆਏ ਨੇ। ਪੰਜ ਮੈਂਬਰੀ ਕਮੇਟੀ ਨੇ ਇਹ ਮੀਟਿੰਗ ਕਿਉਂ ਕੀਤੀ ਹੈ, ਇਸ ਮੀਟਿੰਗ ਦਾ ਕੀ ਸਿੱਟਾ ਕੱਢਿਆ ਜਾ ਸਕਦਾ ਆ, ਆਓ ਉਹਨਾਂ ਦੇ ਮੂੰਹੋਂ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਗਠਿਤ ਜੋ 5 ਮੈਂਬਰੀ ਕਮੇਟੀ ਹੈ, ਸੋ ਹੁਕਮਨਾਮੇ ਦੀ ਲਾਅ ਦੇ ਵਿੱਚ ਜਿਹੜਾ ਸਾਨੂੰ ਪੰਥਕ ਏਕਤਾ ਦਾ ਵੀ ਹੁਕਮ ਹੋਇਆ ਹੁਕਮਨਾਮੇ ਦੇ ਵਿੱਚ, ਸੋ ਉਸ ਆਸ਼ੇ ਨੂੰ ਮੁੱਖ ਰੱਖ ਕੇ ਅੱਜ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਗ੍ਰਹਿ ਵਿਖੇ ਬਾਪੂ ਜੀ ਤਰਸੇਮ ਸਿੰਘ ਹੋਣਾ ਤੇ ਉਹਨਾਂ ਦੀ ਜਿਹੜੀ ਸਮੁੱਚੀ ਟੀਮ ਹੈ ਉਹਦੇ ਨਾਲ ਲੰਬੀਆਂ ਵਿਚਾਰ ਚਰਚਾਵਾਂ ਅਸੀਂ 5 ਮੈਂਬਰਾਂ ਨੇ ਕੀਤੀਆਂ ਨੇ ਔਰ ਬੜੇ ਸੁਖਾਵੇਂ ਮਾਹੌਲ ਵਿੱਚ ਅੱਜ ਦੀਆਂ ਪੰਥਕ ਵਿਚਾਰਾਂ ਖੁੱਲ੍ਹ ਕੇ ਹੋਈਆਂ, ਜਿਹਦੇ ਵਿੱਚ ਅਸੀਂ ਦ੍ਰਿੜਤਾ ਦੇ ਨਾਲ ਇਸ ਏਜੰਡੇ ਤੇ ਪਹੁੰਚੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਮੁੱਚੀਆਂ ਪੰਥਕ ਧਿਰਾਂ ਜਿਹੜੀਆਂ ਪੰਥ ਲਈ ਸੰਘਰਸ਼ ਕਰ ਰਹੀਆਂ ਨੇ ਔਰ ਜਿਹੜੀਆਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਿਧਾਂਤ ਨੂੰ ਸਮਰਪਿਤ ਨੇ, ਉਹਨਾਂ ਨੂੰ ਇੱਕ ਪਲੇਟਫਾਰਮ ਤੇ ਲਿਆ ਕੇ ਪੰਥਕ ਏਕਤਾ ਵੱਲ ਸੁਹਿਰਦ ਜਿਹੜੇ ਯਤਨ ਆ ਉਹਦੇ ਉਪਰਾਲੇ ਕੀਤੇ ਜਾਣਗੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੌਮ ਨੂੰ ਇੱਕ ਪੰਥ ਪ੍ਰਸਤ ਲੀਡਰਸ਼ਿਪ ਜਿਹੜੀ ਹੈ ਉਹ ਇੱਕ ਪਲੇਟਫਾਰਮ ਤੇ ਇਕੱਠੀ ਕੀਤੀ ਜਾ ਸਕੇ ਤੇ ਪੰਥਕ ਮਸਲਿਆਂ ਦੇ ਹੱਲ ਕੀਤੇ ਜਾ ਸਕਣ। ਸੋ ਇਹਦੇ ਲਈ ਦੂਸਰੀ ਜੋ ਸਾਡਾ ਸੀਗਾ ਕਿ ਜਿਹੜਾ ਇਸ ਇਲਾਕੇ ਦੇ ਵਿੱਚੋਂ ਭਾਈ ਅੰਮ੍ਰਿਤਪਾਲ ਸਿੰਘ ਨੇ ਲੋਕਾਂ ਦੇ ਜੋ ਇਮੋਸ਼ਨਸ ਦੀ ਤਰਜਮਾਨੀ ਦੇ ਆਧਾਰ ਤੇ ਕਹਿ ਲਓ ਕਿ ਲੱਖਾਂ ਵੋਟਾਂ ਲੈ ਕੇ ਮੈਂਬਰ ਪਾਰਲੀਮੈਂਟ ਇਸ ਹਲਕੇ ਤੋਂ ਬਣੇ, ਪੰਥਕ ਹੱਕਾਂ ਦੀ ਗੱਲ ਕਰਦੇ ਸੀ, ਕੌਮ ਦੀ ਨੌਜਵਾਨੀ ਦੀ ਗੱਲ ਕਰਦੇ ਸੀ ਔਰ ਉਹਨਾਂ ਤੇ NSA ਵਰਗੀਆਂ ਧਾਰਾਵਾਂ ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸਾਥੀਆਂ ਸਮੇਤ ਸੁੱਟਿਆ ਗਿਆ।
ਅੱਜ
ਸੋ ਜਿੱਥੇ ਪੰਜ ਮੈਂਬਰੀ ਕਮੇਟੀ ਇਹ ਵੀ ਮਹਿਸੂਸ ਕਰਦੀ ਹੈ, ਅਪੀਲ ਕਰਦੀ ਹੈ ਕਿ ਜਮਹੂਰੀਅਤ ਦੇ ਰਾਖਿਆਂ ਨੂੰ ਇਸ ਤਰੀਕੇ ਦੇ ਨਾਲ ਧਾਰਾਵਾਂ ਲਗਾ ਕੇ ਸਲਾਖਾਂ ਪਿੱਛੇ ਬੰਦ ਕਰਨਾ ਮੇਰੇ ਖਿਆਲ ਲੋਕਾਂ ਦੀਆਂ ਭਾਵਨਾਵਾਂ ਦੇ ਅਗੇਂਸਟ ਹੈ। ਡੈਮੋਕ੍ਰੇਸੀ ਦੀ ਜੇ ਅਸੀਂ ਮੂਲ ਭਾਵਨਾ ਨੂੰ ਸੁਰਜੀਤ ਰੱਖਣਾ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਜਲਦ ਤੋਂ ਜਲਦ ਰਿਹਾ ਕੀਤਾ ਜਾਵੇ, ਤਾਂ ਕਿ ਉਹ ਜਿਹੜੇ ਲੋਕਾਂ ਦੀਆਂ ਵੋਟਾਂ ਨਾਲ ਮੈਂਬਰ ਪਾਰਲੀਮੈਂਟ ਚੁਣੇ ਗਏ ਨੇ, ਲੋਕਾਂ ਦੀ ਤਰਜਮਾਨੀ ਕਰ ਸਕਣ, ਮੈਂਬਰ ਪਾਰਲੀਮੈਂਟ ਵਿੱਚ ਜਾ ਕੇ ਪੰਜਾਬ ਦੀ ਪੰਥ ਦੀ ਕੋਈ ਗੱਲ ਕਰ ਸਕਣ।
ਭੈਣ ਜੀ, ਜੱਲੂਪੁਰ ਪਹੁੰਚੇ ਹੋ, ਇਸੇ ਤਰ੍ਹਾਂ ਰੁਝਾਨ ਚੱਲਦਾ ਰਹੂਗਾ, ਸਮੂਹਕ ਜਥੇਬੰਦੀਆਂ ਲਾ ਲਓ ਜਾਂ ਅਕਾਲੀ ਦਲਾਂ ਨੂੰ ਮਿਲਣ ਵਾਸਤੇ ਜੋ ਪੰਜ ਮੈਂਬਰੀ ਕਮੇਟੀ ਵੱਲੋਂ?
ਦੇਖੋ, ਪੰਜ ਮੈਂਬਰੀ ਕਮੇਟੀ ਹੁਕਮਨਾਮੇ ਦੀ ਲਾਅ ਦੇ ਵਿੱਚ ਜਿਹੜੀ ਪੰਥਕ ਏਕਤਾ ਦਾ ਸਾਨੂੰ ਹੁਕਮ ਹੋਇਆ, ਜਿੱਥੇ ਸ੍ਰੀ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਪੁਰਜ਼ੋਰ ਯਤਨ ਆਰੰਭੇ ਗਏ ਹੈ, ਉਹਨੂੰ ਭਰਪੂਰ ਹੁੰਗਾਰਾ ਵੀ ਮਿਲ ਰਿਹਾ। ਉੱਥੇ ਅਸੀਂ ਸਮੁੱਚੀਆਂ ਪੰਥਕ ਧਿਰਾਂ, ਤਾਂ ਕਿ ਪੰਥ ਪ੍ਰਸਤ ਲੀਡਰਸ਼ਿਪ ਜਿਹੜੀ ਹੈ ਇੱਕ ਪਲੇਟਫਾਰਮ ਤੇ ਇਕੱਠੀ ਹੋ ਸਕੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਸਮੁੱਚੀਆਂ ਧਿਰਾਂ ਦੇ ਨਾਲ ਤਾਲਮੇਲ ਕਰਨ ਲਈ ਸੁਹਿਰਦ ਯਤਨ ਕਰਦੇ ਰਵਾਂਗੇ।
ਅੱਜ ਇੱਥੇ ਅੰਮ੍ਰਿਤਪਾਲ ਸਿੰਘ ਜੀ ਦੇ ਆਪਣੇ ਗ੍ਰਹਿ ਵਿਖੇ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਕਿ 5 ਮੈਂਬਰੀ ਕਮੇਟੀ ਬਣੀ ਸੀ ਅਕਾਲੀ ਦਲ ਨੂੰ ਦੁਬਾਰਾ ਸੁਰਜਿਤ ਕਰਨ ਵਾਸਤੇ, ਉਹ ਅੱਜ ਸਾਡੇ ਨਾਲ ਗੱਲਬਾਤ ਕਰਨ ਆਏ ਸੀ ਤੇ ਬਹੁਤ ਵਧੀਆ ਮਤਲਬ ਹੁੰਗਾਰਾ ਮਿਲਿਆ ਇਹ ਗੱਲਾਂ ਬਾਤਾਂ ਤੇ ਆਸ ਕਰਦੇ ਹਾਂ ਕਿ ਅੱਗੇ ਨੂੰ ਅੱਗੇ ਇਕੱਠੇ ਹੋ ਕੇ ਤੇ ਮਹਾਰਾਜ ਚਾਹੁਣਗੇ ਤਾਂ ਇਕੱਠੇ ਹੋ ਕੇ ਕੌਮ ਦੀ ਚੜ੍ਹਦੀ ਕਲਾ ਲਈ ਕੰਮ ਕਰਾਂਗੇ।
ਅੱਜ ਅਕਾਲ ਤਖਤ ਸਾਹਿਬ ਤੋਂ ਬਣਾਈ ਗਈ 5 ਮੈਂਬਰੀ ਭਰਤੀ ਕਮੇਟੀ ਸਾਡੇ ਗ੍ਰਹਿ ਵਿਖੇ ਪੁੱਜੀ ਤੇ ਉਹਨਾਂ ਨੇ ਪੰਥਕ ਏਕਤਾ ਦੀ ਅਪੀਲ ਕੀਤੀ ਤੇ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ, ਜੀ ਆਇਆਂ ਆਖਦੇ ਹਾਂ ਕਿ ਇਹ ਅੱਜ ਜੋ ਸਾਡੇ ਪੰਥਕ ਸੰਕਟ ਬਹੁਤ ਵੱਡਾ ਵਾ ਤੇ ਉਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਹੰਭਲਾ ਮਾਰਨਾ ਚਾਹੀਦਾ ਤੇ ਜੋ ਸਾਡੀ ਸਾਰੀ ਕੌਮ ਇੱਕ ਪਲੇਟਫਾਰਮ ਤੇ ਇਕੱਠੀ ਹੋਵੇ ਤੇ ਅਸੀਂ ਸਾਰੇ ਜਣੇ ਰਲ ਮਿਲ ਕੇ ਜੋ ਸਾਡੇ ਤੇ ਬਹੁਤ ਵੱਡੇ ਸੰਕਟ ਮਸਲੇ ਮੰਡਰਾ ਰਹੇ ਆ ਤੇ ਉਹਨਾਂ ਤੋਂ ਤਾਂ ਹੀ ਨਿਜਾਤ ਪਾਈ ਜਾ ਸਕਦੀ ਕਿ ਜੇ ਸਾਰੀਆਂ ਧਿਰਾਂ, ਸਿਰਦ ਧਿਰਾਂ ਜਿਹੜੀਆਂ ਕਿ ਅਕਾਲ ਤਖਤ ਨੂੰ ਸਮਰਪਿਤ ਧਿਰਾਂ ਜਿਹੜੀਆਂ ਸਾਰੀਆਂ ਇਕੱਠੀਆਂ ਹੋਣ ਤੇ ਕੌਮ ਦੀ ਚੜ੍ਹਦੀ ਕਲਾ ਲਈ ਕੰਮ ਕਰਨ।
ਬਾਪੂ ਜੀ, ਕੀ ਲੱਗਦਾ 2027 ਤੱਕ ਅਕਾਲੀ ਦਲ ਦੇ ਰਲੇਵਿਆਂ ਦੀ ਆਸ ਰੱਖ ਸਕਦੇ ਆ, ਕੌਮ ਦੀ ਇਕਜੁੱਟਤਾ ਦੀ ਆਸ ਰੱਖ ਸਕਦੇ ਆ, ਪੰਥਕ ਏਕਤਾ ਦੀ ਖਾਸ ਕਰਕੇ?
ਇਹ ਮੇਰਾ ਖਿਆਲ ਹੈ ਕਿ 2027 ਅਜੇ ਬਹੁਤ ਦੂਰ ਆ। ਸਾਨੂੰ 2027 ਜਾਂ ਸੱਤਾ ਵਾਸਤੇ ਨਹੀਂ, ਸਾਨੂੰ ਕੌਮ ਦੀ ਜਿਹੜੀ ਆ ਲੀਡਰਸ਼ਿਪ ਵਾਸਤੇ, ਚੰਗੀ ਜੋ ਸਿਆਸਤ ਵਾਸਤੇ ਸਾਰਿਆਂ ਨੂੰ ਰਲ ਮਿਲ ਕੇ ਜਿਹੜਾ ਸਾਨੂੰ ਕੰਮ ਕਰਨਾ ਚਾਹੀਦਾ, ਕਿਉਂਕਿ ਸਾਡੀਆਂ ਜੋ ਹੁਣ ਲੁਧਿਆਣਾ ਇਲੈਕਸ਼ਨ ਹੋਈ, ਜੋ ਪੰਥਕ ਧਿਰਾਂ ਦਾ ਇੱਕਦਮ ਹਾਸ਼ੀਏ ਤੇ ਚਲੇ ਜਾਣਾ ਬੜਾ ਚਿੰਤਾਜਨਕ ਆ।
ਚੜ੍ਹਦੀ ਕਲਾ ਵਾਸਤੇ
ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਨੂੰ ਆਪਣੇ ਆਪਣੇ ਅੰਦਰ ਝਾਤੀ ਮਾਰ ਕੇ ਆਉਣ ਵਾਲੇ ਸਮੇਂ ਲਈ ਕੋਈ ਲੰਮੀ ਜੋ ਪਲਾਨਿੰਗ, ਕੋਈ ਸਿਰਤਾ ਨਾਲ ਅਸੀਂ ਸਾਰੇ ਜਣੇ ਰਲ ਮਿਲ ਕੇ ਇਹਦਾ ਸਾਰੀਆਂ ਪੰਥਕ ਧਿਰਾਂ ਨੂੰ, ਹੋਰਨਾਂ ਨੂੰ ਵੀ ਆਵਾਜ਼ ਮਾਰੀਏ ਕਿ ਅਸੀਂ ਸਾਰੇ ਜਣੇ ਰਲ ਮਿਲ ਕੇ ਇਹ ਜੋ ਸਾਡਾ ਪੰਥਕ ਬੜੀ ਘੁੰਮਣ ਘੇਰੀ 'ਚ ਫਸਿਆ ਹੋਇਆ, ਉਹਨੂੰ ਕਿਸ ਤਰ੍ਹਾਂ ਬਾਹਰ ਕੱਢਿਆ ਜਾ ਸਕਦਾ।
ਆਸ ਰੱਖਦੇ ਹਾਂ ਕਿ ਸਾਰੇ ਅਕਾਲੀ ਦਲ ਇੱਕ ਪਲੇਟਫਾਰਮ ਤੇ ਇਕੱਠੇ ਹੋ ਸਕਦੇ ਆ, ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਪੰਥਕ ਏਕਤਾ ਦੀ ਗੱਲ ਕਰਦੇ ਹੋ?
ਇਹ ਠੀਕ ਹੈ ਕਿ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਇਕੱਠੇ ਹੋਣ, ਬਾਕੀ ਉਹ ਗੁਰੂ ਹੀ ਜਾਣਦਾ ਜੀ। ਬਾਕੀ ਅਸੀਂ ਕੋਸ਼ਿਸ਼ ਕਰਾਂਗੇ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ, ਸਾਰੇ ਇਕੱਠੇ ਹੋ ਕੇ ਅਸੀਂ ਸੰਘਰਸ਼ ਕਰੀਏ।